ਕੀ ਤੁਸੀਂ ਇੱਕ ਸਿਕ੍ਰੇਟ ਜਾਣਨਾ ਚਾਹੁੰਦੇ ਹੋ? ਕੀ ਤੁਸੀਂ ਅਨਲਿਮਟਿਡ ਪਾਵਰ ਦੇ ਮਾਸਟਰ ਬਣਨਾ ਚਾਹੁੰਦੇ ਹੋ? ਕੀ ਤੁਸੀਂ ਆਪਣੀ ਲਾਈਫ ਵਿੱਚ ਬਹੁਤ ਸਾਰਾ ਪੈਸਾ, ਹੈਲਦੀ ਸਰੀਰ ਅਤੇ ਪਿਆਰ ਭਰੇ ਰਿਸ਼ਤੇ ਚਾਹੁੰਦੇ ਹੋ? ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਸੀਂ ਆਪਣੀ ਲਾਈਫ ਕਿਵੇਂ ਬਦਲ ਸਕਦੇ ਹੋ? ਇਹ ਸਿਕ੍ਰੇਟ ਇੱਕ ਅਜਿਹਾ ਸੁਪਰੀਮ ਨੌਲੇਜ ਹੈ ਜੋ ਸਦੀਆਂ ਤੋਂ ਚੱਲਿਆ ਆ ਰਿਹਾ ਹੈ, ਪਰ ਸਿਰਫ ਕੁਝ ਗਿਣੇ ਚੁਣੇ ਸਫਲ ਲੋਕ ਹੀ ਇਸ ਸਿਕ੍ਰੇਟ ਬਾਰੇ ਜਾਣਦੇ ਹਨ। ਅੱਜ ਉਹ ਸਿਕ੍ਰੇਟ ਤੁਹਾਡੇ ਸਾਹਮਣੇ ਖੁੱਲਣ ਜਾ ਰਿਹਾ ਹੈ। ਤਾਂ ਆਖਿਰ ਕੀ ਹੈ ਉਹ ਸਿਕ੍ਰੇਟ? ਅਨਲਿਮਟਿਡ ਪਾਵਰ ਅਤੇ ਦੁਨੀਆ ਦੀ ਕੋਈ ਵੀ ਚੀਜ਼ ਨੂੰ ਹਾਸਿਲ ਕਰਨ ਦਾ ਸਿਕ੍ਰੇਟ ਹੈ The Law of Attraction। The Law of Attraction ਦਾ ਮਤਲਬ ਹੈ ਕਿ ਜੋ ਤੁਸੀਂ ਹਮੇਸ਼ਾ ਸੋਚਦੇ ਹੋ, ਜੋ ਇਮੇਜ ਤੁਹਾਡੇ ਦਿਮਾਗ ਵਿੱਚ ਚੱਲਦੀ ਰਹਿੰਦੀ ਹੈ, ਤੁਸੀਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਅਟਰੈਕਟ ਕਰਨ ਲੱਗ ਜਾਂਦੇ ਹੋ। ਆਪਣੇ ਥਾਟਸ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਉਹ ਆਪਣੇ ਮਨ ਵਿੱਚ ਚੱਲ ਰਹੇ ਵਿਚਾਰਾਂ ਨੂੰ ਰਿਐਲਿਟੀ ਵਿੱਚ ਬਦਲ ਸਕਦੇ ਹਨ। ਤਾਂ ਆਓ ਆਪਾਂ ਜਾਣਦੇ ਹਾਂ ਕਿ ਇਸ ਸੀਕ੍ਰੇਟ ਨੂੰ ਆਪਾਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਇਸ ਸੀਕ੍ਰੇਟ ਨੂੰ ਯੂਜ਼ ਕਰਨ ਲਈ ਤਿੰਨ ਸਟੈਪ ਹੁੰਦੇ ਹਨ। ਪਹਿਲਾ ਸਟੈਪ ਮੰਗਣਾ, ਦੂਜਾ ਸਟੈਪ ਯਕੀਨ ਕਰਨਾ ਅਤੇ ਤੀਜਾ ਸਟੈਪ ਹੈ ਪ੍ਰਾਪਤ ਕਰਨਾ। ਤਾਂ ਪਹਿਲਾ ਕੰਮ ਹੈ ਬ੍ਰਹਮਾਂਡ ਤੋਂ ਮੰਗਣਾ। ਇਸ ਦੇ ਲਈ ਪਹਿਲਾਂ ਆਪਾਂ ਨੂੰ ਆਪਣੇ ਧਿਆਨ ਵਿੱਚ ਸੋਚਣਾ ਹੋਵੇਗਾ ਕਿ ਸਾਨੂੰ ਚਾਹੀਦਾ ਕੀ ਹੈ। ਤੁਸੀਂ ਉਸ ਨੂੰ ਕਿਸੇ ਕਾਗਜ਼ ਤੇ ਵਰਤਮਾਨ ਵਿੱਚ ਲਿਖ ਸਕਦੇ ਹੋ। ਤੁਹਾਨੂੰ ਤੁਹਾਡੇ ਵਿਚਾਰ ਬਾਰੇ ਪੂਰੀ ਤਰ੍ਹਾਂ ਕਲੀਅਰ ਹੋਣਾ ਹੋਵੇਗਾ। ਇਸ ਵਿੱਚ ਕੋਈ ਵੀ ਕਨਫਿਊਜ਼ਨ ਦੀ ਗੁੰਜਾਇਸ਼ ਨਹੀਂ ਹੈ। ਐਗਜ਼ਾਮਪਲ ਦੇ ਲਈ, ਜਿੱਦਾਂ ਅਸੀਂ ਕਿਸੇ ਹੋਟਲ ਵਿੱਚ ਆਰਡਰ ਪਲੇਸ ਕਰਦੇ ਹਾਂ, ਆਪਾਂ ਵੇਟਰ ਨੂੰ ਦੱਸਦੇ ਹਾਂ ਕਿ ਸਾਨੂੰ ਕੀ ਚਾਹੀਦਾ ਹੈ, ਅਸੀਂ ਕੀ ਖਾਣਾ ਹੈ। ਆਪਣਾ ਬ੍ਰਹਮਾਂਡ ਵੀ ਇੱਕ ਵੇਟਰ ਦੀ ਤਰ੍ਹਾਂ ਹੈ ਜੋ ਆਪਣੇ ਆਰਡਰ ਦਾ ਵੇਟ ਕਰ ਰਿਹਾ ਹੈ। ਦੂਜਾ ਸਟੈਪ ਹੈ ਯਕੀਨ ਕਰਨਾ। ਇੱਕ ਵਾਰ ਜਦ ਅਸੀਂ ਆਪਣੇ ਮਨ ਵਿੱਚ ਕੋਈ ਵਿਚਾਰ ਸੈੱਟ ਕਰ ਲੈਂਦੇ ਹਾਂ, ਤਾਂ ਸਾਨੂੰ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਅਸੀਂ ਜੋ ਮੰਗਿਆ ਹੈ ਉਹ ਸਾਨੂੰ ਜ਼ਰੂਰ ਮਿਲੇਗਾ ਅਤੇ ਇਹ ਵਿਸ਼ਵਾਸ ਸੌ ਪਰਸੈਂਟ ਹੋਣਾ ਚਾਹੀਦਾ ਹੈ। ਮੰਗਣ ਤੋਂ ਬਾਅਦ ਤੁਹਾਨੂੰ ਵਿਸ਼ਵਾਸ ਕਰਨਾ ਹੋਵੇਗਾ ਕਿ ਉਹ ਚੀਜ਼ ਤੁਹਾਡੀ ਹੋ ਚੁੱਕੀ ਹੈ, ਬ੍ਰਹਮਾਂਡ ਤੁਹਾਡੀ ਇੱਛਾ ਜ਼ਰੂਰ ਪੂਰੀ ਕਰੇਗਾ। ਤੀਜਾ ਸਟੈਪ ਹੈ ਰਿਸੀਵ ਕਰਨਾ ਜਾਂ ਪ੍ਰਾਪਤ ਕਰਨਾ। ਆਪਣੀ ਪਸੰਦ ਦੀ ਚੀਜ਼ ਮਿਲਣ ਤੋਂ ਬਾਅਦ ਤੁਹਾਨੂੰ ਜੋ ਖੁਸ਼ੀ ਹੋਵੇਗੀ, ਉਸ ਨੂੰ ਮਹਿਸੂਸ ਕਰੋ। ਜਦੋਂ ਖੁਸ਼ੀ ਮਹਿਸੂਸ ਕਰਨ ਨਾਲ ਤੁਹਾਡੀ ਵਾਈਬ੍ਰੇਸ਼ਨ ਤੁਹਾਡੀ ਇੱਛਾ ਨਾਲ ਮੈਚ ਹੋਣ ਲੱਗ ਜਾਵੇਗੀ, ਤਾਂ ਤੁਸੀਂ ਉਸ ਚੀਜ਼ ਨੂੰ ਅਟਰੈਕਟ ਕਰਨ ਲੱਗ ਜਾਵੋਗੇ। ਬ੍ਰਹਮਾਂਡ ਨੂੰ ਸਿਗਨਲ ਮਿਲਦਾ ਹੈ ਕਿ ਤੁਸੀਂ ਉਸ ਚੀਜ਼ ਨੂੰ ਹਾਸਿਲ ਕਰਨ ਲਈ ਰੈਡੀ ਹੋ।
ਇਸ ਤੋਂ ਬਾਅਦ ਦੀ ਸਿਕ੍ਰੇਟ ਟੂ ਹੈਲਥ। ਅੱਛਾ, ਇੱਕ ਗੱਲ ਦੱਸੋ, ਕੀ ਤੁਸੀਂ ਪਲਾਸੀਬੋ ਇਫੈਕਟ ਬਾਰੇ ਜਾਣਦੇ ਹੋ? ਡਾਕਟਰ ਆਮ ਤੌਰ ਤੇ ਪੇਸ਼ੈਂਟਸ ਤੇ ਟ੍ਰੀਟਮੈਂਟ ਕਰਨ ਲਈ ਇੱਕ ਦਵਾਈ ਅਤੇ ਪਲਾਸੀਬੋ ਦੀ ਗੋਲੀ ਵਰਤਦੇ ਹਨ। ਪਲਾਸੀਬੋ ਦੀ ਗੋਲੀ ਅੰਦਰੋਂ ਖਾਲੀ ਹੁੰਦੀ ਹੈ, ਉਸ ਵਿੱਚ ਦਵਾਈ ਨਹੀਂ ਹੁੰਦੀ। ਇੱਕ ਗਰੁੱਪ ਨੂੰ ਦਵਾਈ ਦਿੱਤੀ ਜਾਂਦੀ ਹੈ ਅਤੇ ਦੂਜੇ ਗਰੁੱਪ ਨੂੰ ਪਲਾਸੀਬੋ ਦੀ ਗੋਲੀ। ਡਾਕਟਰਾਂ ਨੇ ਦੇਖਿਆ ਪਲਾਸੀਬੋ ਦੀ ਗੋਲੀ ਲੈਣ ਵਾਲੇ ਪੇਸ਼ੈਂਟਸ ਦੀ ਬਿਮਾਰੀ ਠੀਕ ਹੋ ਰਹੀ ਸੀ। ਪੇਸ਼ੈਂਟਸ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਕਿ ਉਹ ਜੋ ਗੋਲੀ ਖਾ ਰਹੇ ਹਨ ਉਹ ਗੋਲੀ ਅੰਦਰੋਂ ਖਾਲੀ ਹੈ। ਉਹਨਾਂ ਨੇ ਤਾਂ ਬਸ ਇੱਕ ਗੋਲੀ ਲਈ ਹੈ। ਉਹਨਾਂ ਨੂੰ ਇਸ ਗੱਲ ਤੇ ਵਿਸ਼ਵਾਸ ਹੁੰਦਾ ਹੈ ਕਿ ਉਹ ਠੀਕ ਹੋ ਜਾਣਗੇ ਤੇ ਉੱਦਾਂ ਹੀ ਹੁੰਦਾ ਹੈ। The secret to life. ਜੋ ਲੋਕ ਸੋਚਦੇ ਹਨ ਕਿ ਦੁਨੀਆ ਬਹੁਤ ਜ਼ਾਲਮ ਹੈ ਅਤੇ ਉਹਨਾਂ ਦਾ ਉਹ ਸੱਚ ਬਣ ਜਾਂਦਾ ਹੈ, ਪਰ ਜਦ ਆਪਾਂ ਲੋਕਾਂ ਅਤੇ ਚੀਜ਼ਾਂ ਨੂੰ ਚੰਗੀ ਨਜ਼ਰ ਨਾਲ ਦੇਖਣ ਲੱਗ ਜਾਂਦੇ ਹਾਂ ਤਾਂ ਅਸਲ ਮਾਇਨੇ ਵਿੱਚ ਸਾਨੂੰ ਖੁਸ਼ੀ ਅਤੇ ਸਕੂਨ ਦਾ ਅਹਿਸਾਸ ਹੁੰਦਾ ਹੈ। ਹਰ ਦਿਨ ਆਪਣੇ ਨਾਲ ਇੱਕ ਨਵੀਂ ਸ਼ੁਰੂਆਤ ਲੈ ਕੇ ਆਉਂਦਾ ਹੈ। ਬਸ ਹਰ ਦਿਨ ਦਾ ਸਾਹਮਣਾ ਪੋਜ਼ਿਟਿਵਿਟੀ ਨਾਲ ਕਰੋ। ਆਪਣੀ ਲਾਈਫ ਅਤੇ ਆਪਣੇ ਬਾਰੇ ਚੰਗਾ ਸੋਚੋ। ਯੂਨੀਵਰਸ ਤੁਹਾਨੂੰ ਆਪਣੇ ਆਪ ਚੰਗੀ ਚੀਜ਼ਾਂ ਭੇਜਣ ਲੱਗ ਜਾਂਦਾ ਹੈ। ਕਨਕਲੂਜ਼ਨ। ਤਾਂ ਆਪਾਂ ਇਸ ਸਮਰੀ ਵਿੱਚ ਇੱਕ ਪਾਵਰਫੁਲ ਸੀਕ੍ਰੇਟ ਬਾਰੇ ਜਾਣਿਆ, ਜੋ ਕਿ ਹੈ Law of attraction. ਤੁਹਾਡੇ ਮਨ ਵਿੱਚ ਜੋ ਥਾਟਸ ਅਤੇ ਇਮੇਜਿਸ ਹਨ, ਤੁਸੀਂ ਉਹਨਾਂ ਨੂੰ ਅਟਰੈਕਟ ਕਰਨ ਲੱਗ ਜਾਂਦੇ ਹੋ। ਆਪਾਂ Law of attraction ਨੂੰ ਯੂਜ਼ ਕਰਨ ਬਾਰੇ ਤਿੰਨ ਸਟੈਪ ਸਿੱਖੇ ਹਨ। ਪਹਿਲਾ ਸਟੈਪ ਹੈ ਮੰਗਣਾ, ਦੂਜਾ ਸਟੈਪ ਹੈ ਯਕੀਨ ਕਰਨਾ ਅਤੇ ਤੀਜਾ ਸਟੈਪ ਹੈ ਪ੍ਰਾਪਤ ਕਰਨਾ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਤਾਂ ਕਿ ਇਦਾਂ ਦੀਆਂ ਹੋਰ motivational ਵੀਡੀਓਜ਼ ਬਣਾਉਣ ਲਈ ਸਾਨੂੰ ਵੀ motivation ਮਿਲਦੀ ਰਹੇ। ਧੰਨਵਾਦ।